ਮਿਲਾਵਟਖੋਰੀ ਇਸ ਕਦਰ ਵੱਧ ਚੁੱਕੀ ਹੈ ਕਿ ਹੁਣ ਤਾਂ ਧਾਰਮਿਕ ਸਥਾਨਾਂ ਨੂੰ ਵੀ ਮਿਲਾਵਟਖੋਰਾਂ ਵੱਲੋਂ ਨਹੀਂ ਬਖਸ਼ਿਆ ਜਾ ਰਿਹਾ, ਕਿਉਂਕਿ ਜਿਸ ਕਦਰ ਲਗਾਤਾਰ ਮਿਲਾਵਟਖੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਉਸ ਤੋਂ ਸਾਫ਼ ਜ਼ਾਹਿਰ ਹੁੰਦਾ। ਤਾਜ਼ੇ ਮਾਮਲੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ amritsar Gurdwara ਸਾਹਿਬ ਦੇ ਬਾਹਰ ਵਿਕ ਰਿਹਾ ਦੇਸੀ ਘਿਓ, ਜਿਸ ਨੂੰ ਲੈ ਕੇ ਐਸਜੀਪੀਸੀ ਨੇ ਲੋਕਾਂ ਨੂੰ ਕਿਹਾ ਕਿ ਹੁਣ ਸੁਚੇਤ ਹੋ ਜਾਓ। ਸ਼੍ਰੋਮਣੀ ਕਮੇਟੀ ਨੇ ਸੰਗਤਾਂ ਨੂੰ ਸੁਚੇਤ ਕਰਨ ਦੇ ਵਾਸਤੇ ਜਾਗਰੂਕ ਬੋਰਡ ਵੀ ਲਗਾ ਦਿੱਤੇ ਗਏ ਨੇ, ਕਿਉਂਕਿ ਗੁਰੂ ਘਰ ਦੀ ਜੋਤ ਅਤੇ ਲੰਗਰ ਦੇ ਵਿੱਚ ਦੇਸੀ ਘਿਓ ਚੜਾਇਆ ਜਾਂਦਾ, ਤਾਂ ਇਸ ਦੇ ਚੱਲਦੇ ਐਸਜੀਪੀਸੀ ਦੇ ਮੈਂਬਰਾਂ ਨੇ ਕਿਹਾ ਕਿ ਲੋਕ ਸੁਚੇਤ ਹੋ ਜਾਣ, ਕਿਉਂਕਿ ਦਰਬਾਰ ਸਾਹਿਬ ਦੇ ਬਾਹਰ ਵਿਕਣ ਵਾਲਾ ਘਿਓ ਨਕਲੀ ਹੈ, ਜਿਹਦੇ ਚੱਲਦੇ ਉਹਨਾਂ ਨੇ ਜਦੋਂ ਦੁਕਾਨਾਂ ਦੇ ਉੱਤੇ ਜਾ ਕੇ ਦੇਖਿਆ ਤਾਂ ਉਹ ਨਕਲੀ ਘਿਓ ਸੀ। ਆਓ ਸਭ ਤੋਂ ਪਹਿਲਾਂ ਇਹਨਾਂ ਤਸਵੀਰਾਂ ਤੇ ਨਜ਼ਰ ਮਾਰਦੇ ਹਾਂ।
एक और दे दो मेरे को।
10 रुपए दे दो मेरे।
आप ये एक मेरे को देके इसके पैसे वापस दे दो।
अरे
ਇਹ ਭੈਣ ਜੀ, ਇਹ ਕਿਹੜੇ?
ਸਿਫਤੀ ਹੈ ਮੇਰਾ ਸਾਰਾ। ਮੈਂ
ਇਹ ਨਹੀਂ, ਇਹਦਾ ਬ੍ਰਾਂਡ ਕਿੱਥੋਂ ਸ਼ੋਅ ਹੁੰਦਾ ਵੀ ਤੁਹਾਡਾ ਸਿਫਤੀ ਹੈ?
ਤੁਹਾਨੂੰ ਬਿੱਲ ਦੇ ਦਿੰਦੀ ਹਾਂ ਬਾਈ।
ਬਿੱਲ ਤੇ ਇਹਨਾਂ ਦਾ ਹੋਏਗਾ ਨਾ, ਉਹਨਾਂ ਦਾ ਬਿੱਲ।
ਹਾਂਜੀ, ਇਹਦਾ ਵੀ ਬਿੱਲ ਹੈ, ਇਹਦਾ ਬਿੱਲ ਹੈ ਖੁੱਲੇ।
ਇਹਦਾ ਨਹੀਂ, ਇਹਦਾ ਪਾਊਚ ਦਾ ਕੀ ਕੁਛ ਕਿੱਥੇ ਹੈ ਬਿੱਲ ਜੀ?
ਪਾਊਚ ਦਾ ਬਿੱਲ ਹੈਗਾ ਵਾਹਿਗੁਰੂ।
ਪਾਊਚ ਦਾ ਬਿੱਲ ਕਿਵੇਂ ਹੋ ਸਕਦਾ? ਭੈਣ ਜੀ, ਇਹ ਜਾਲੀ ਘਿਓ ਆ, ਕਿਉਂ ਗਲਤ ਖਰੀਦ ਕਰਨ ਦੇ ਜੋ?
ਵਾਹਿਗੁਰੂ, ਮੈਂ ਟੀਨ ਲਿਆਉਂਦੀ ਹਾਂ, ਮੈਂ ਟੀਨ ਨਹੀਂ ਵਾਹਿਗੁਰੂ। ਵਾਹਿਗੁਰੂ, ਜਾਲੀ ਹੈਗਾ ਹੀ ਨਹੀਂ ਆ ਰਿਹਾ। ਮੈਂ ਗੁਰਬਾਨੀ ਟ੍ਰੇਡਰਸ ਤੋਂ ਲੈਣੀ, ਮੈਂ ਉਹਨਾਂ ਨੂੰ ਬੁਲਾ ਰਹੀ ਹਾਂ। ਇਹ ਦੇਖੋ ਬਿੱਲ, ਮੈਂ ਹੋਰ ਵੀ ਮੰਗਾ ਦੇਣੀ, ਮੇਰੀ ਪੂਰੀ ਫਾਈਲ ਬਣੀ ਹੈ, ਮੈਂ ਸ਼ੁਰੂ ਤੋਂ ਹੀ ਵੇਚਿਆ।
ਨਹੀਂ, ਮੈਂ ਤੁਹਾਡੇ
ਮੈਂ ਜਾਲੀ ਕਦੇ ਵੇਚਿਆ ਹੀ ਨਹੀਂ ਹੈ।
ਚੌਥੇ ਮਹੀਨੇ ਦਾ ਬਿੱਲ ਹੈ।
ਮੈਂ ਬਿੱਲ ਮੰਗਾ ਰਹੀ ਹਾਂ, ਟੀਨ ਵੀ ਮੰਗਾ ਰਹੀ ਹਾਂ ਮੈਂ।
ਚੌਥੇ ਮਹੀਨੇ ਦਾ ਜੀ, 12 4 25 ਦਾ।
ਵਾਹਿਗੁਰੂ, ਹੁਣ ਦਾ ਦਿਖਾ ਦਿੰਦੇ ਆ, ਅਸੀਂ ਇੱਕ ਟੀਨ ਲੈਂਦੇ ਆ।
ਇਹ ਹੁਣ ਦਾ ਦਿਖਾਓ ਕਿੱਥੇ ਜਾਂਦੇ ਹੋ?
ਵਾਹਿਗੁਰੂ, ਇੱਕ ਟੀਨ ਲੈਂਦੇ ਆ, 2 ਮਹੀਨੇ ਚ ਚੱਲਦਾ ਹੈ, 2 ਮਹੀਨੇ ਚੱਲਦਾ ਮੇਰਾ।
ਪਹਿਲਾਂ ਦਿਖਾਓ ਬਿੱਲ, ਦਿਖਾਓ ਪਹਿਲਾਂ ਬਿੱਲ ਦਿਖਾਓ।
ਇਹ ਸਾਰਾ ਥੋੜੀ ਵਿਕ ਜਾਣਾ ਮੇਰਾ।
ਮੈਂ ਕਿਹਾ ਬਿੱਲ ਦਿਖਾਓ, ਬਿੱਲ ਦਿਖਾਓ।
हाँ, हमको पैसे दे दो, हम हाँ, एक मिनट।
ਨਹੀਂ, ਮੈਂ ਇਹਨਾਂ ਨੂੰ ਇਹ ਬੇਨਤੀ ਅਪੀਲ ਕਰਦਾ ਪਿਆ ਹਾਂ ਕਿ ਭੈਣ ਜੀ, ਬ੍ਰਾਂਡਡ ਘਿਓ ਰੱਖ ਕੇ ਵੇਚੋ।
ਵਾਹਿਗੁਰੂ, ਮੇਰੇ ਕੋਲ ਬ੍ਰਾਂਡਡ ਹੀ ਹੈ, ਮੈਂ ਸਿੱਧੀ ਵੇਚਿਆ ਸ਼ੁਰੂ ਤੋਂ।
ਨਹੀਂ, ਇਹਦਾ ਭੈਣ ਜੀ ਬ੍ਰਾਂਡ ਕਿੱਥੇ ਆ?
ਮੈਂ ਤੁਹਾਨੂੰ ਇਹ ਦੇਖੋ, ਇਹ ਬ੍ਰਾਂਡ ਹੈ ਵਾਹਿਗੁਰੂ, ਇਹ ਅਸੀਂ ਖੁੱਲਾ ਲਿਆ ਕੇ ਭਰਦੇ ਹਾਂ।
ਇਹਦਾ ਪਾਊਚ ਆਉਂਦੇ ਆ ਸਿਫਤੀ ਦੇ ਛੋਟੇ। ਖੁੱਲਾ ਲਿਆ ਕੇ ਖੁੱਲੇ ਦਾ ਬ੍ਰਾਂਡ ਭੈਣ ਜੀ, ਬ੍ਰਾਂਡਡ ਘਿਓ ਲਿਆ ਕੇ ਪਰੋ।
ਮੈਂ ਤੁਹਾਨੂੰ ਜਦ ਬਿੱਲ ਦਿਖਾ ਰਹੀ ਹਾਂ, ਸਾਰਾ ਕੁਝ ਦਿਖਾ ਰਹੀ ਹਾਂ।
ਇਹਦਾ ਦੱਸੋ ਕੀ ਇਹਦਾ ਕੀ ਆਪਾਂ ਕੀ।
ਇੱਕ ਮਿੰਟ, ਮੈਂ ਤੁਹਾਨੂੰ ਬੁਲਾਨੀ ਹਾਂ ਨਾ ਜਿੰਨਾ ਕੋਲ ਮੈਂ ਲੈਂਦੀ ਹਾਂ। ਮੈਂ 10 ਸਾਲ ਤੋਂ ਸਿਫਤੀ ਘਿਓ ਵੇਚਿਆ, ਮੇਰੇ ਕੋਲ ਪੂਰੀ ਫਾਈਲ ਬਣੀ ਹੈ ਜਿੰਨਾ ਕੋਲ।
ਪਰ ਨਕਲੀ ਘਿਓ ਵਿਕਦਾ ਇੱਥੇ?
ਹਾਂਜੀ, ਵਿਕਦਾ ਹੈ ਸਾਰਾ ਵਿਕਦਾ, ਬਿਲਕੁਲ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਜਿਹੜੇ ਅਸਲੀ ਵੇਚ ਰਹੇ ਹਾਂ, 9100 ਦਾ ਟੀਨ ਲੈ ਰਹੇ ਹਾਂ, 9000 ਦਾ ਟੀਨ ਲੈ ਰਹੇ ਹਾਂ, 2 ਮਹੀਨੇ ਚ ਵੇਚ ਕੇ ਉਹਦੇ ਪੈਸੇ ਦਿੰਦੇ ਹਾਂ, ਤਾਂ ਸਾਨੂੰ ਕੀ ਫਿਰ ਸਾਡੀ ਤਾਂ ਕੋਈ ਇਮਾਨਦਾਰੀ ਨਾ ਹੋਈ ਨਾ।
ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਫਿਰ ਅਸੀਂ ਇਮਾਨਦਾਰ ਬੰਦਾ ਤਾਂ ਗਿਆ ਨਾ ਜਿਹੜਾ ਆਪਣੀ ਜਗ੍ਹਾ ਸਹੀ ਹੈ।
ਸੋ ਦੱਸ ਦਈਏ ਕਿ ਬੀਤੇ ਦਿਨੀ amritsar ਦੇ ਵਿੱਚ ਫੜੀ ਗਈ ਨਕਲੀ ਦੇਸੀ ਘਿਓ ਦੀ ਫੈਕਟਰੀ ਤੇ ਹੋਈ ਸਿਹਤ ਅਤੇ ਪੁਲਿਸ ਵਿਭਾਗ ਦੀ ਰੇਡ ਤੋਂ ਬਾਅਦ ਹੁਣ ਇਹ ਗੱਲ ਸਾਹਮਣੇ ਆ ਰਹੀ ਹੈ ਕਿ amritsar ਸ਼੍ਰੀ ਦਰਬਾਰ ਸਾਹਿਬ ਅਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਆਲੇ ਦੁਆਲੇ ਦੁਕਾਨਾਂ ਤੇ ਇਹ ਨਕਲੀ ਘਿਓ ਵੇਚਿਆ ਜਾਂਦਾ ਸੀ। ਲੋਕਾਂ ਦੀ ਸ਼ਰਧਾ ਦੇ ਨਾਲ ਵੱਡਾ ਪੱਧਰ ਤੇ ਜਿਹੜਾ ਕਿ ਖਿਲਵਾੜ ਕੀਤਾ ਜਾ ਰਿਹਾ ਸੀ। ਇਸ ਸੰਬੰਧੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਸੰਗਤਾਂ ਨੂੰ ਜਾਗਰੂਕ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰਪਾਲ ਸਿੰਘ, ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ। ਇਸ ਜਾਅਲੀ ਦੇਸੀ ਘਿਓ ਦੀ ਫੈਕਟਰੀ ਫੜਨ ਦਾ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਸੀ, ਪ੍ਰਿੰਟ ਮੀਡੀਆ ਤੋਂ ਪਤਾ ਲੱਗਾ ਸੀ ਤੇ ਅਸੀਂ ਉਸੇ ਵੇਲੇ ਸੁਚੇਤ ਹੋਏ ਹਾਂ। ਸੁਚੇਤ ਤੇ ਪਹਿਲਾਂ ਵੀ ਸਾਂ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਸਾਂ ਵੀ ਇਹ ਸਾਨੂੰ ਮਹਿਸੂਸ ਹੁੰਦਾ ਵੀ ਇਹ ਜਾਅਲੀ ਘਿਓ ਆ।
ਲੇਕਿਨ ਕੁਝ ਦੁਕਾਨਦਾਰ ਆਪਣੇ ਨਿੱਜੀ ਮਫਾਦ ਨੂੰ ਮੁੱਖ ਰੱਖ ਕੇ ਉਹ ਸੰਗਤਾਂ ਦੀ ਸਿਹਤ ਨਾਲ ਖਿਲਵਾੜ ਕਰਨ ਡਏ ਸੀ। ਮੈਂ ਪ੍ਰਸ਼ੰਸਾ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦੀ, ਜਿਨ੍ਹਾਂ ਇਹ ਜਾਅਲੀ ਦੇਸੀ ਘਿਓ ਦੀ ਫੈਕਟਰੀ ਫੜੀ ਆ, ਜਿਹਦਾ ਪਰਦਾ ਫਾਸ਼ ਹੋਇਆ ਆ। ਅਸੀਂ ਅੱਗੇ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਬੜਾ ਸਹਿਯੋਗ ਦਿੰਦਾ ਆ ਤੇ ਅਸੀਂ ਹੁਣ ਵੀ ਆਸ ਰੱਖਦੇ ਹਾਂ ਵੀ ਵੱਧ ਤੋਂ ਵੱਧ ਸਾਨੂੰ ਸਹਿਯੋਗ ਦੇਵੇ ਪੁਲਿਸ ਪ੍ਰਸ਼ਾਸਨ, ਫੂਡ ਸਪਲਾਈ ਡਿਪਾਰਟਮੈਂਟ ਵੀ ਸਾਨੂੰ ਸਹਿਯੋਗ ਦੇਵੇ, ਜਿਹਦੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਆਲ ਦੁਆਲੇ ਜਿੰਨੇ ਆਰਜੀ ਤੌਰ ਤੇ ਜਿਹੜੇ ਖੋਖੇ ਟਾਈਪ ਜਾਂ ਟੇਬਲ ਲਗਾ ਕੇ ਛੋਟੇ ਛੋਟੇ ਸ਼ੀਸ਼ਿਆਂ ਦੇ ਵਿੱਚ ਦੇਸੀ ਘਿਓ ਵੇਚਦੇ ਆ, ਉਹਦਾ ਕੋਈ ਬ੍ਰਾਂਡ, ਕੋਈ ਮਾਰਕਾ ਨਹੀਂ ਹੁੰਦਾ। ਮੈਂ ਸੰਗਤਾਂ ਨੂੰ ਇਹੋ ਬੇਨਤੀ ਕਰਦਾ ਹਾਂ, ਕੇਵਲ ਬਾਬਾ ਜੀ ਦੀ ਜੋਤ ਆਦਿ ਵਾਸਤੇ ਬ੍ਰਾਂਡਡ ਘਿਓ ਹੀ ਲਿਆ ਜਾਵੇ। ਤੇ ਇਹ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਚਲੋ ਤੁਸੀਂ ਵੀ ਸਾਡੇ ਭਰਾ ਜੋ, ਬਾਬਾ ਜੀ ਦੇ ਬੜੇ ਸ਼ਰਧਾਲੂ ਨੇ ਦੁਕਾਨਦਾਰ ਵੀਰ ਵੀ, ਉਹਨਾਂ ਨੂੰ ਮੇਰੀ ਇਹੋ ਨਿੱਜੀ ਬੇਨਤੀ ਆ ਵੀ ਤੁਸੀਂ ਬ੍ਰਾਂਡਡ ਘਿਓ ਰੱਖੋ ਦੁਕਾਨਾਂ ਤੇ। ਆਪਾਂ ਸੰਗਤ ਦੀ ਸਿਹਤ ਨਾਲ ਖਿਲਵਾੜ ਨਾ ਕਰੀਏ। ਬਾਬਾ ਜੀ ਦੀਆਂ ਆਪਾਂ ਖੁਸ਼ੀਆਂ ਲੈਣੀਆਂ ਨੇ। ਆਪਾਂ ਬਾਬਾ ਜੀ ਦੀ ਜੋਤ ਦੇ ਵਿੱਚ ਵੇਖੋ ਆਪਾਂ ਕਿੱਥੋਂ ਖੁਸ਼ੀਆਂ ਲਵਾਂਗੇ ਜੀ ਬਾਬਾ ਜੀ ਦੀ ਜੋਤ ਵਾਸਤੇ, ਜੇ ਅਸੀਂ ਜਾਅਲੀ ਘਿਓ ਵਿਕਰੀ ਕਰਦੇ ਪਏ ਹਾਂ, ਹਨਾ। ਅਸੀਂ ਨਿੱਜੀ ਥੋੜ੍ਹੇ ਜਿਹੇ ਮਫਾਦਾਂ ਵਾਸਤੇ ਇਹਨਾਂ ਚੀਜ਼ਾਂ ਨੂੰ, ਲਾਲਚ ਨੂੰ ਛੱਡੀਏ ਤੇ ਦੇਸੀ ਘਿਓ ਬ੍ਰਾਂਡਡ ਅੱਛੀ ਕੁਆਲਿਟੀ ਦਾ ਹੀ ਘਿਓ ਸੰਗਤ ਨੂੰ ਦਿੱਤਾ ਜਾਵੇ।
ਸੋ ਦੱਸ ਦਈਏ ਕਿ ਹਰ ਇੱਕ ਚੀਜ਼ ਦੇ ਵਿੱਚ ਮਿਲਾਵਟਖੋਰੀ ਲਗਾਤਾਰ ਸਾਹਮਣੇ ਆ ਰਹੀ ਹੈ। ਦੇਸੀ ਘਿਓ, ਜੋ ਕਿ ਲੋਕਾਂ ਨੂੰ ਦੇਸੀ ਘਿਓ ਕਿਹਾ ਜਾਂਦਾ, ਪਰ ਇਸ ਦੇ ਵਿੱਚ ਵੀ ਮਿਲਾਵਟ ਕੀਤੀ ਜਾ ਰਹੀ ਹੈ। ਇਸ ਕਰਕੇ ਕੰਪਨੀ ਦਾ ਹੀ ਦੇਸੀ ਘਿਓ ਵਰਤਣ ਦੀ ਅਪੀਲ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਗਈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।